ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੁੱਖ ਸੰਧੂ ਕੋਲ ਪਹੁੰਚ ਚੁੱਕੇ ਆ ਸ਼ਹਿਰ ਅੰਮ੍ਰਿਤਸਰ ਜੀ, ਜ਼ਿਲ੍ਹਾ ਵੀ ਅੰਮ੍ਰਿਤਸਰ। ਅੱਜ ਵੀ ਬਾਈਆਂ ਕੋਲ ਚਾਰ ਪੰਜ ਲਗਭਗ ਗਾਵਾਂ ਲੈ ਕੇ ਆਂਦੀਆਂ ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ ਸਿੰਘ, ਵਧੀਆ ਜੀ।
ਚਲੋ, ਹੋਰ ਸੁਣਾਓ ਬਾਈ ਜੀ?
ਐ ਵਧੀਆ ਜੀ।
ਕਿਵੇਂ ਚੱਲ ਰਿਹਾ ਕੰਮ ਫਿਰ?
ਹਾਂਜੀ, ਚੱਲੀ ਜਾਂਦਾ ਸਿੰਘ ਜੀ।
ਵੇਚਿਆ ਮਾਲ ਪਿਛਲਾ ਫਿਰ?
ਹਾਂਜੀ ਹਾਂਜੀ, ਮਾਲ ਪਿਛਲਾ ਵੇਖਿਆ।
ਬਾਕੀ ਗਾਈਆਂ ਵੀ ਚੰਗੀਆਂ ਮਾਲ।
ਹਾਂਜੀ, ਕੱਲ ਵੀ ਵੇਚਤੀਆਂ ਦੋ ਕੁ, ਇਹ ਫਿਰ ਅੱਜ ਫੇਰ ਕੀਤੀਆਂ ਜੇ।
ਹਾਂ, ਚਲੋ ਕਰੀਏ ਸ਼ੁਰੂ ਫਿਰ।
ਹਾਂਜੀ ਹਾਂਜੀ ਹਾਂਜੀ।
ਲਿਆਓ, ਆ ਜਾਓ, ਜਰਸੀ ਵਾਲੇ ਪਾਸੇ ਆ ਜਾਓ।
ਜਰਸੀ ਸੰਦੀਪ ਜੀ, ਆ ਵੱਛੀ ਜੇ ਮਗਰ ਉਹਦੇ, ਕੱਲ ਦੀ ਸੂਈ ਜੇ।
ਤਾਜੀ ਆ ਨਾ ਸੰਧੂ ਸਾਹਿਬ? ਜਰਸੀ ਵੱਛੀ,
ਹਾਂਜੀ, ਟੀਕਾ ਜਿਹੜਾ ਮਰਜ਼ੀ ਕੋਈ ਬਣਾ ਲੇ।
ਬਿਲਕੁਲ।
ਠੀਕ ਹੈ ਜੀ, ਕਿਉਂਕਿ ਵੱਛੀ ਦੇਤੀ ਹੈ ਨਾ ਹੁਣ।
ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ। ਸੰਧੂ, ਪਹਿਲਾ ਸੂਆ ਜੀ ਜੀ?
ਹੁਣ ਆਪ ਨਹੀਂ ਸੰਦੀਪ, ਦੂਜਾ ਸੂਆ, ਮੂੰਹ ਦੀ ਚਾਰ ਦੰਦ ਵੱਛੀ, ਚੌਗੀ ਆ ਵੱਛੀ ਮੂੰਹ ਦੀ।
ਅੱਛਾ, ਦੂਜਾ ਸੂਆ। ਹਾਂ, ਚਾਰ ਚਾਰ ਦੰਦ ਆ।
ਦੂਜਾ ਸੂਆ, ਪਹਿਲਣ ਖੀਰੀ ਨੇ 12 13 ਕਿਲੋ ਚਵਾਇਆ ਦੁੱਧ।
ਲਓ ਜੀ, ਦੂਜਾ ਸੂਆ, ਚਾਰ ਦੰਦ ਵੈੜ ਆ। ਆ ਚੈੱਕ ਕਰੋ ਲੇਵਾ ਕਰਾਂ ਦੇ। ਬਾਈ ਜੀ, ਇਹ ਚੁਆਈ ਚੁਆਈ ਵਧੀਆ।
ਚਵਾਈ ਇੱਕ ਨੰਬਰ ਆ ਸੰਦੀਪ ਜੀ, ਦੋ ਚਵਾਈਆਂ ਹੋਈਆਂ ਜੇ ਇਹਦੀਆਂ।
ਬਸ ਠੀਕ ਠੀਕ ਆ।
ਹਾਂਜੀ,
ਹਾਂਜੀ, ਫਿਰ ਬੋਲੋ।
ਲੋ ਪੁੱਤ, ਮੁੱਲ ਸੰਦੀਪ ਜੀ ਇਹਦਾ ਜੋ ਮਰਜ਼ੀ ਕਰੀ ਜਾਈਏ, ਬੱਚੇ ਕਰਕੇ ਕਾਹਲੀ,
ਹਾਂਜੀ ਹਾਂਜੀ, ਬੱਚੇ ਵੱਲੋਂ ਕਰਦੀ, ਬੱਚੇ ਬੱਚੇ ਜਾਣ ਦੋ, ਜਾਣ ਦੋ, ਜਾਣ ਦੋ, ਲੈ ਜਾਓ, ਲੈ ਜਾਓ।
ਬੱਚੇ ਦਾ ਜ਼ਿਆਦਾ ਕਰਦੀ ਸੰਦੀਪ ਜੀ। ਹਾਂਜੀ, ਮੁੱਲ 65 70 ਕੁਝ ਨਹੀਂ, ਜੈਸ ਨੂੰ 55 ਦੀ ਦੇ ਦਈਏ, ਕਰ ਦਿਆਂਗੇ ਸੰਦੀਪ ਜੀ, 2000 ਮਾਨਤਾਨ ਹੋ ਜਾਊਗਾ, 53 ਚੋਂ ਵੀ ਖੁੱਲੀ ਛੋਟ ਛਾੜ ਕਰ ਦਾਂਗੇ।
ਹਾਂਜੀ, ਹਾਂ, 2000 ਹੀ। ਚਲੋ 53,000 ਦੇ ਬਸ ਲੈ ਜਾਓ, ਬਸ ਲੈ ਜਾਓ। ਲਓ ਜੀ, ਆਹ ਚੈੱਕ ਕਰ ਲਓ।
ਹਾਂਜੀ
ਬਸ ਠੀਕ ਆ, 53 ਦੀ ਛੋਟ ਛਾੜ ਕਰ ਦੋਗਾ ਨਾ।
ਹਾਂਜੀ ਹਾਂਜੀ
ਚਲੋ ਬਸ ਆਹ ਚੈੱਕ ਕਰੋ ਜੀ, ਵੇਖੋ। ਠੀਕ ਆ।
ਹਾਂਜੀ।
ਤੇ ਆਹ ਹੈ ਜੀ?
ਉਵੇਂ ਠੰਡੀ ਸੀਲ ਆਏ ਨਹੀਂ ਵੀ ਉਵੇਂ ਗਰਮ ਆ, ਉਦਾਂ ਠੰਡੀ ਸੀਲ ਆ, ਉਵੇਂ ਬੱਚੇ ਦਾ ਜ਼ਿਆਦਾ ਕਰਕੇ ਕਾਲ ਤਾਜੀ ਕਰਕੇ ਕਾਹਲੀ ਪੈਂਦੀ ਆ।
ਨਹੀਂ ਨਹੀਂ, ਹਾਂ, ਆ ਵੇ ਉਹ ਬੱਚੇ ਦਾ ਤੁਹਾਨੂੰ ਤਾਜੀ ਦਾ, ਤਾਜੀ ਦਾ ਵੈੜ ਆ। ਤੇ ਆਹ ਬਾਈ ਜੀ?
ਇਹ ਸੰਦੀਪ ਜੀ ਦੂਜਾ ਸੂਆ ਜੇ, 10 ਕੁ ਦਿਨਾਂ ਦੀ ਸੂਈ, ਇਹਦੇ ਮਗਰ ਵੀ ਵੱਛੀ ਜੇ, ਵੱਛੀ ਆ,
ਹਾਂ, ਅੱਜ ਇਹਦੇ ਮਗਰ ਵੱਛੀ ਆ। ਲਓ ਜੀ, ਇਹਦੇ ਮਗਰ ਵੱਛੀ ਆ ਜੀ। ਵੈੜ ਇਹ ਵੀ ਬੜੀ ਜ਼ਬਰਦਸਤ ਵੈੜ ਆ। ਲੇਵਾ ਵੀ ਕੱਟ ਵਾਲਾ ਨਾਲ ਇਹਦਾ।
ਕੱਟ ਵਾਲਾ ਲੇਵਾ ਜੇ।
ਆਹ ਵੀ ਚੈੱਕ ਕਰੋ ਕਰਾ।
ਹਾਂਜੀ, ਬਾਕੀ ਇਹ ਵੀ ਠੰਡੀ ਸੀਲ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੰਦੀਪ ਜੀ।
ਠੀਕ ਆ। ਨਹੀਂ, ਠੀਕ ਹੈ ਜੀ,
ਮੁੱਲ 75 80 ਕੁਝ ਨਹੀਂ, ਜੈਸ ਨੂੰ 60 ਦੀ ਦੇ ਦਈਏ,
ਜਿੰਨਾ ਮਰਜ਼ੀ ਹੋਲਡ ਕਰ ਦਿਓ।
5000 ਦੇ ਦਾਂਗੇ 55,000 ਦੀ ਸੰਦੀਪ ਜੀ।
55,000 ਮੈਂ ਨਾ। ਚਲੋ ਠੀਕ ਆ।
ਪਰ ਦੁੱਧ 16 ਹੋ ਜੇ, 15 ਹੋ ਜੇ ਤਿਆਰ ਹੋਊਗਾ।
ਹਾਂ, ਵਾਹ ਜੀ ਵਾਹ,
10 ਦਿਨਾਂ ਦੀ ਸੂਈ ਆ, ਦੁੱਧ 2-2.5 ਕਿਲੋ ਹੋਰ ਵਧੂਗੀ।
ਬਸ ਠੀਕ ਆ। ਲਓ ਜੀ, 55,000 ਦੀ ਵੈੜ ਤੇ ਵੇਖ ਲਓ ਹੁਣ, ਵੈੜ ਵੇਖ ਲਓ, ਆਪੀ ਰੇਟ ਵੇਖ ਲਓ ਬਾਈ ਦਾ, ਐਵੇਂ ਨਹੀਂ ਮਿੰਟੋ ਮਿੰਟੀ ਉੱਡਦੀਆਂ ਜਾਂਦੀਆਂ, ਹਨਾ ਸੰਧੂ ਸਾਹਿਬ?
ਹਾਂਜੀ ਹਾਂਜੀ,
ਰੇਟ ਹੀ ਵਿਕਣਾ ਕਿ ਨਹੀਂ ਬਾਈ ਜੀ?
ਬਿਲਕੁਲ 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 ਰੇਟ ਹੀ ਵਿਕਦਾ ਸੰਦੀਪ ਜੀ।
ਹਾਂਜੀ ਹਾਂ, ਚਲੋ ਤੇ ਆਹ ਬਾਈ ਜੀ ਫਿਰ?
ਇਹ ਸੰਦੀਪ ਜੀ ਅੱਜ ਚੌਥਾ ਦਿਨ ਜੇ ਸੂਈ ਨੂੰ, ਇਹਦੇ ਕੋਲ 12 ਹੋ ਜੇ, 13 ਹੋ ਜੇ ਤਿਆਰ ਹੋਊਗਾ, 12 13 ਕਿਲੋ ਤਿਆਰ ਜੇ।
ਅੱਛਾ, ਠੀਕ ਆ।
ਲਓ ਜੀ, 12-13 ਕਿਲੋ ਇਸ ਟਾਈਮ ਤਿਆਰ ਆ ਤੇ ਇਹ ਵੀ ਚੈੱਕ ਕਰੋ।
ਇਹ ਜਰਸੀ ਹੈ, ਇਹ ਵੀ ਕੋਫੀ ਜਰਸੀ।
ਹੈ?
ਕੋਫੀ ਜਰਸੀ ਜਿਹਨੂੰ ਕਹਿ ਦਿੰਦੇ।
ਕੋਫੀ ਜਰਸੀ, ਬਿਲਕੁਲ।
ਹਾਂਜੀ, ਬਾਕੀ ਇਹ ਵੀ ਐ ਠੰਡੀ ਸੀਲ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਠੀਕ ਆ। ਹਾਂਜੀ।
ਮੁੱਲ 50, 55, 45 ਦੀ ਦੇ ਦਈਏ।
40,000 ਦੀ।
ਯੈਸ ਨੋ ਹੋ ਜਾਊਗੀ।
ਬਸ ਠੀਕ ਆ।
ਯੈਸ ਨੋ 40 ਦੀ ਹੋ ਜਾਊਗੀ।
ਲਓ ਜੀ, 40,000 ਦੀ। ਵੱਛੀ ਮਗਰ,
ਵੈਸੇ ਤਾਂ ਵੇਚਣੀ, ਵੱਛਾ ਮਗਰ।
ਵੱਛਾ ਮਗਰ ਆ।
ਹੁਣ 40 ਦੀ ਯੈਸ ਨੋ ਹੋ ਜੇ, ਕੋਈ 39.5 ਵਾਲਾ ਵੀ ਨਾ ਫੋਨ ਲਾਵੇ।
ਹਾਂ, ਬਸ ਠੀਕ ਆ।
ਹਾਂ,
ਲਓ ਜੀ, ਚਲੋ ਆ ਵੇਖੀ ਜਿਹੜਾ ਵਹਿੜਾਂ ਵੇਖ ਲਓ ਬਾਈ ਕੋਲ, ਬਹੁਤ ਟੌਪ ਟੌਪ ਦੇ ਪੀਸ ਆ, ਜ਼ਬਰਦਸਤ ਪੂਰੀਆਂ। ਸੰਧੂ ਸਾਹਿਬ ਆਹ ਬਾਈ ਜੀ ਫਿਰ
ਇਹ ਸੰਦੀਪ ਜੀ ਉਹ ਬੱਚਾ ਜੇ ਇਹਦਾ ਨਹੀਂ ਹੈਗਾ, ਮਰ ਹੀ ਜਾਣਾ ਵਾ ਕਿ ਜਿਹੜਾ ਲੰਮੇ ਪੈ ਗਿਆ ਹੁਣ।
ਮਰ ਗਿਆ? ਹਾਂ ਹਾਂ,
ਤੇ ਦੁੱਧ 9 ਕਿਲੋ, 8 ਕਿਲੋ ਪੱਕਾ ਹੋਊਗਾ।
ਅੱਛਾ, 8 ਕਿਲੋ ਪੱਕਾ ਹੋਊਗਾ।
ਹਾਂਜੀ,
ਲਓ ਜੀ, ਇਹ ਵੀ ਚੈੱਕ ਕਰ ਲਓ ਕਰਾਂ। ਠੀਕ ਆ।
ਵੈਸੇ ਤੇ ਸੰਦੀਪ ਜੀ ਇਹ ਵੇਚਦੇ ਵੱਧ, ਬੱਚਾ ਨਾਲ ਭੇਜਣਾ ਹੁੰਦਾ, ਸਿੱਧੀ ਗੱਲ।
ਹੈਂ? ਹਾਂ, ਸਹੀ ਸਹੀ ਗੱਲ ਆ।
ਹਾਂਜੀ,
ਹਾਂਜੀ,
ਇਹ ਹੁਣ ਦੇ ਦਾਂਗੇ ਸੰਦੀਪ ਜੀ 27,000 ਦੀ।
25 ਦੀ।
ਯੈਸ ਨੋ 23,000 ਦੀ, 23,000 ਦੀ ਦੇ ਦਾਂਗੇ।
ਬਸ ਠੀਕ ਆ।
ਬਾਕੀ ਹੋਰ ਮਾਣ ਤਾਨ ਕਰਦਾ ਥੋੜਾ ਬਹੁਤਾ, ਦੇ ਦੇਵਾਂਗੇ।
ਚਲੋ ਜਾਣ ਦੋ, ਦੇ ਦੋਗੇ। ਫੋਨ ਲਾਓ, ਹੋਰ ਕਰ ਦੋਗੇ ਫੁੱਲ ਮਾਨਤਾਨ।
ਹਾਂਜੀ ਸੰਦੀਪ ਜੀ, ਇਹ ਵਾ ਵੀ ਇੱਕ ਵੈੜ ਹੋਰ ਹੈ ਮੇਰੇ ਤੋਂ, ਉਹਦਾ ਬੱਚਾ ਮਰ ਗਿਆ ਸੀ, ਪਰ ਉਹ ਹਜੇ ਵੈੜ ਦੇ ਸੈੱਟ ਸੁੱਟ ਹੋ ਗਏ, ਉਹ 25 ਕਿਲੋ ਦੁੱਧ ਕਰਕੇ ਵੇਚਾਂਗੇ ਆਪਾਂ।
ਬਸ ਠੀਕ ਆ। ਹਾਂ ਹਾਂ, ਅੱਛਾ, ਚਲੋ।
ਹਾਂਜੀ, ਇਸ ਟਾਈਮ 17 ਕਿਲੋ ਆ, ਕਿਉਂਕਿ ਹਜੇ ਉਹਨੇ ਘਟਾ ਦੇਣੇ ਆ, ਜਦੋਂ ਦੁੱਧ ਹੋ ਗਿਆ ਫਿਰ ਸਾਵੇਂ ਕਰ ਜੂਗੀ, ਇੱਦਾਂ ਘਾਟਾ ਪਾਊਗੀ, ਏਦਾਂ ਟੋਟਾ ਹੋਊਗਾ, ਉਹ 10 ਬੂਤੇ ਰਹਿ ਜਾਣਗੇ।
ਹਾਂ ਹਾਂ, ਚਲੋ ਠੀਕ।
ਰਾ ਕਰਮ ਵਾਲੀ
ਬਾਕੀ ਨੰਬਰ ਬੋਲੋ ਜੀ ਫਿਰ ਆਪਣਾ।
ਨਾ ਸੁਖ ਸੰਧੂ ਜੇ, 8146467222, ਜ਼ਿਲ੍ਹਾ ਵੀ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ, ਚਾਟੀਵਿੰਡ ਨਹਿਰ, ਤਰਨਤਾਰਨ ਰੋਡ।
ਹਾਂਜੀ, ਠੀਕ ਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।